ਜੇ ਅੱਜ ਕਹਿ ਦਈਏ ਨਾ ਵੀ ਪੰਜ ਏਕੜ ਤੋਂ ਉੱਪਰ ਵਾਲੇ ਜਿਹੜੇ ਨੇ ਉਹਨਾਂ ਦੇ ਬਿੱਲ ਲਾਵਾਂਗੇ, ਸਭ ਤੋਂ ਵੱਧ ਬਿੱਲ ਬਾਦਲ ਕਿਆਂ ਨੂੰ ਆਇਆ ਕਰੂਗਾ ਜੀ। ਆਪਦੀਆਂ ਮੋਟਰਾਂ ਦੇ ਬਿੱਲ ਮਾਫ ਕੀਤੇ ਹੋਏ ਨੇ, ਤੀਹ ਚਾਲੀ ਲੱਖ ਰੁਪਈਆ ਮਹੀਨੇ ਦਾ ਮਾਫ ਹੈ ਜੀ। ਕਿੰਨੂਆਂ ਦੇ ਬਾਗ ਨੇ ਜੀ ਬੜੇ ਬੜੇ, ਪਰ ਫੇਰ ਨਹੀਂ ਹਟਦੇ ਲੁੱਟਣੋਂ। ਹੁਣ ਉਧਰਲੇ ਪਾਸੇ ਤੁਸੀਂ ਵਿਹਲੇ ਕੀਤੇ ਨੇ, ਧਰਮ ਵਾਲੇ ਪਾਸੇ ਆਏ ਫਿਰਦੇ ਨੇ। ਹੁਣ ਲੋਕ ਸਮਝ ਗਏ, ਨਵੀਂ ਪੀੜ੍ਹੀ ਘੱਟੋ ਘੱਟ ਇਹ ਸਮਝ ਗਈ। ਪਹਿਲਾਂ ਤਾਂ ਇੱਕ ਲਾਣੇਦਾਰ ਦੇ ਕਹੇ ਤੇ ਪੱਚੀ ਦੇ ਪੱਚੀ ਪੈ ਜਾਂਦੀ ਸੀ ਘਰ ਦੀਆਂ। ਹੁਣ ਨਹੀਂ, ਹੁਣ ਮੁੰਡਾ ਕਹਿੰਦਾ ਮੈਂ ਤਾਂ ਆਪਦੀ ਮਰਜ਼ੀ ਨਾਲ ਪਾਉਂਗਾ ਬਾਪੂ, ਤੂੰ ਤੇ ਤੂੰ ਆਪਦੇ ਹਿਸਾਬ ਨਾਲ ਚੱਲ। ਤਾਂ ਕਰਕੇ ਇਹਨਾਂ ਦੇ ਨੈਕਸਸ ਟੁੱਟਿਆ ਏ। ਕਿ ਤੋੜਨਾ ਸੌਖਾ ਸੀ ਕਿਤੇ? ਗਰੀਬਾਂ ਦੇ ਪੈਸੇ ਖਾ ਗਏ, ਉਹ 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 ਬੋਲ ਨਹੀਂ ਸਕਦੇ, ਬਾਕੀਆਂ ਨਾਲ ਰਲ ਗਏ ਮਿਲ ਗਏ, ਤੂੰ ਅੱਧੇ ਤੇਰੇ ਅੱਧੇ ਤੇ ਮੇਰੇ। ਜੇ ਮੈਂ ਆ ਗਿਆ ਸਰਕਾਰ 'ਚ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਹਿਸਾਬ ਕਿਤਾਬ ਸੀ ਸਾਰੇ ਸਿੱਧੇ, ਐ ਗੋਟੀਆਂ ਫਿੱਟ ਕਰੀ ਜਾਂਦੇ ਸੀ, ਆ ਇੱਥੇ ਧਰਤਾ, ਇੱਥੇ ਧਰਤਾ, ਇਹਨੂੰ ਇੱਥੇ ਧਰ ਦੋ, ਇੱਥੇ ਧਰ ਦੋ। ਬਾਰਾਂ ਬੀਟੀ 'ਚ ਨਹੀਂ ਖੇਡਦੇ ਹੁੰਦੇ ਆਪਾਂ, ਐਂ ਕਰਦੇ ਸੀ। ਸੱਚੀਆਂ ਗੱਲਾਂ ਨਾ, ਇਹਨਾਂ ਨੂੰ ਸਮਝ ਲਓ ਬਸ। ਕੀ ਲੋੜ ਹੈ ਵੀ ਇੰਨਾ ਸੇਵਾ ਕਰਨ ਦਾ, ਇੰਨਾ ਸੁਖਬੀਰ ਬਾਦਲ ਨੂੰ ਕੀ ਲੋੜ ਹੈ ਉਹਨੂੰ ਵੀ ਘਰੇ ਬਹਿ ਜਾ। ਨਹੀਂ ਸੇਵਾ ਕਰਾਉਣੀ ਚਾਹੁੰਦੇ ਲੋਕ ਤਾਂ ਕਹਿੰਦੇ ਕਰਨੀ ਹੈ ਮੈਂ ਸੇਵਾ। ਅੱਛਾ, ਕਹਿੰਦੇ ਕਿ ਜਿੱਧਰ ਨੂੰ ਮਰਜ਼ੀ ਦੇਖ ਲਓ, ਜਿੰਨਾ ਕੁਝ ਬਣਿਆ ਸਾਰਾ ਬਾਦਲ ਸਾਹਿਬ ਨੇ ਬਣਾਇਆ। ਮੈਂ ਕਿਹਾ ਹਰਾ ਕਿਉਂ ਦਿੱਤੇ ਫਿਰ? ਉਹ ਦੂਜੇ ਕਹਿੰਦੇ ਸਾਰਾ ਅਸੀਂ ਬਣਾਇਆ। ਬਣਾਇਆ ਕੀ ਹੈ? ਕੁਝ ਨਹੀਂ ਬਣਾਇਆ। ਨਾ ਸਰਕਾਰੀ ਕਾਲਜ ਬਣਾਇਆ ਕੋਈ, ਨਾ ਸਰਕਾਰੀ ਸਕੂਲ ਕੋਈ ਠੀਕ ਕੀਤਾ, ਨਾ ਸਰਕਾਰੀ ਹਸਪਤਾਲ ਬਣਾਇਆ ਕੋਈ, ਸਰਕਾਰੀ ਸੜਕ ਵੀ ਨਹੀਂ ਬਣਾਈ, ਸੜਕਾਂ ਪ੍ਰਾਈਵੇਟ ਨੂੰ ਦੇਤੀਆਂ, ਜਗ੍ਹਾ ਜਗ੍ਹਾ ਤੇ ਟੋਲ ਪਲਾਜ਼ੇ ਲੱਗੇ ਨੇ। ਅਸੀਂ ਆ ਕੇ ਕੀਤਾ, ਦੋ ਦੋ ਤਿੰਨ ਤਿੰਨ ਸਾਲ ਤਾਂ ਗਾਹਾਂ ਚੱਲ ਗਏ ਟੋਲ ਪਲਾਜ਼ੇ, ਐਂ ਲਈ ਗਏ ਨੇ ਪੈਸੇ। ਸਤਾਰਾਂ ਟੋਲ ਪਲਾਜ਼ੇ ਪੰਜਾਬ ਚੋਂ ਆ ਕੇ ਅਸੀਂ ਬੰਦ ਕੀਤੇ। ਬਾਹਠ ਲੱਖ ਰੁਪਈਆ ਹਰ ਰੋਜ਼ ਪੰਜਾਬੀਆਂ ਦਾ ਬਚਦਾ, ਹਰ ਰੋਜ਼ ਬਾਹਠ ਲੱਖ ਰੁਪਈਆ ਐਂ ਚੱਲੀ ਗਏ ਜੀ, ਅੱਧੇ ਤੇਰੇ ਅੱਧੇ ਮੇਰੇ, ਕੌਣ ਪੁੱਛਦਾ ਉੱਥੇ? ਸੋ ਆਹ ਜਿਹੜੇ ਪੈਸੇ ਬਚੇ ਨੇ ਸਾਡੇ ਕੋਲੇ, ਇਹ ਅਸੀਂ ਨੱਕੇ ਲਾ ਲਾ ਕੇ ਜਿਹੜੀਆਂ ਖਾਲ 'ਚ ਖੱਡਾਂ ਪੈਂਦੀਆਂ ਸੀ ਨਾ, ਉਹ ਬੰਦ ਕਰ ਕਰਕੇ ਸਾਡੇ ਕੋਲ ਪੈਸੇ ਬਚੇ ਨੇ, ਅਸੀਂ ਮਾਫ ਕਰਤੇ, ਤੁਹਾਨੂੰ ਮਾਫ ਕਰਤੇ। ਪਰ ਅਸੀਂ ਜਿਹੜਾ ਆਪਣਾ ਕਮਿਸ਼ਨ ਹੈ, ਜਿਹੜੇ ਤੋਂ ਕਰਜ਼ਾ ਲਿਆ ਜਿਹੜੀ ਸੰਸਥਾ, ਉਹਨਾਂ ਨੂੰ ਦੇਵਾਂਗੇ ਅਸੀਂ, ਤਾਂ ਕਿ ਉਹਨੂੰ ਉਹ ਘਾਟੇ 'ਚ ਨਾ ਜਾਣ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਦੇਵਾਂਗੇ। ਏਦਾਂ ਹੀ ਬਿਜਲੀ ਬੋਰਡ ਦਾ, ਪਹਿਲਾਂ ਬਿਜਲੀ ਬੋਰਡ ਘਾਟੇ ਸੀ, ਹੁਣ ਬਿਜਲੀ ਵੀ ਨੱਬੇ ਪਰਸੈਂਟ ਘਰਾਂ ਨੂੰ ਫ੍ਰੀ ਆਉਂਦੀ ਹੈ ਤੇ ਥਰਮਲ ਪਲਾਂਟ ਵੀ ਖਰੀਦੀ ਜਾਂਦੇ ਆ ਤੇ ਖੇਤਾਂ ਵਾਲੀ ਵੀ ਬਿਲਕੁਲ ਅੱਠ ਦਸ ਘੰਟੇ ਬਾਰਾਂ ਘੰਟੇ ਵੀ ਆਉਂਦੀ ਹੈ। ਆ ਝੋਨਾ ਲੱਗ ਰਿਹਾ ਹੁਣ, ਮੈਂ ਹੁਣੀ ਹਜੇ ਪੁੱਛ ਕੇ ਹਟਿਆ ਵੀ ਕੀ ਹਾਲ ਹੈ, ਕਹਿੰਦੇ ਜੀ ਕੋਈ ਪ੍ਰੋਬਲਮ ਨਹੀਂ, ਲੋਕ ਬੰਦ ਕਰਕੇ ਟਿਊਬਵੈੱਲ ਬੰਦ ਕਰਕੇ ਝੋਨਾ ਲਾ ਰਹੇ ਲੋਕ। ਹੁਣ ਕਿੱਥੋਂ ਆ ਗਿਆ ਜੀ ਸਾਰਾ ਕੁਝ ਫਿਰ? ਪਹਿਲਾਂ ਉਹ ਵਿੱਤ ਮੰਤਰੀ, ਮੇਰਾ ਤਾਂ ਪ੍ਰਧਾਨ ਵੀ ਰਿਹਾ ਉਹ, ਉਹ ਉਰਦੂ 'ਚ ਸ਼ੇਅਰ ਬੋਲ ਲੈਂਦਾ ਸੀ, ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ, ਪੰਜਾਬੀ 'ਚ ਬੋਲੋ, ਹਨਾ। ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ, ਨੌ ਸਾਲ ਐਂ ਕਹੀ ਗਿਆ ਜੀ। ਹੁਣ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਨੌਜਵਾਨ ਮੁੰਡੇ ਕੁੜੀਆਂ ਕੀ ਕਰਨਗੇ? ਕਹਿੰਦੇ ਚਲੋ ਬਾਹਰ ਨੂੰ ਚੱਲੀਏ ਯਾਰ, ਇੱਥੇ ਤਾਂ ਹੈ ਹੀ ਨਹੀਂ ਕੁਛ, ਖਜ਼ਾਨਾ ਤਾਂ ਖਾਲੀ ਹੈ। ਸਨ ਸਵਾ ਤਿੰਨ ਸਾਲ ਹੋ ਗਏ, ਕਦੇ ਮੇਰੇ ਮੂੰਹੋਂ ਜਾਂ ਕਿਸੇ ਮੇਰੇ ਵਿੱਤ ਮੰਤਰੀ ਦੇ ਮੂੰਹੋਂ ਜਾਂ ਕਿਸੇ ਮੰਤਰੀ ਦੇ ਮੂੰਹੋਂ ਸੁਣਿਆ ਖਜ਼ਾਨਾ ਖਾਲੀ? ਖਜ਼ਾਨਾ ਵੀ ਭਰ ਰਹੇ ਹਾਂ ਤੇ ਲੋਕਾਂ ਨੂੰ ਸਹੂਲਤਾਂ ਵੀ ਦੇ ਰਹੇ ਹਾਂ। ਨੌਕਰੀਆਂ ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ। ਤੁਹਾਡੇ ਪਿੰਡਾਂ 'ਚ ਵੀ ਕੋਈ ਨੌਕਰੀ ਮਿਲੀ ਹੋਣੀ? ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਦੇਤੀਆਂ ਜੀ। ਔਰ ਇੱਕ, ਹਾਂਜੀ, ਤੁਹਾਡੇ ਬੇਟੇ ਨੂੰ ਮਿਲੀ? ਕੀ ਕੀ ਬਣ ਗਿਆ ਜੀ ਉਹ? ਸਰਕਾਰੀ ਲੈਬ 'ਚ ਕੋਈ ਕੋਈ ਪੈਸਾ ਤਾਂ ਨਹੀਂ ਦੇਣਾ ਪਿਆ, ਕੋਈ ਸਿਫਾਰਿਸ਼ ਕਿਸੇ ਦੀ? ਘਰੇ ਚਿੱਠੀ ਆਈ ਹੋਣੀ ਤੇ ਆ ਗਿਆ। ਕਿਹੜਾ ਇਲਾਕਾ ਤੁਹਾਡਾ ਹੈ ਜੀ? ਰਾਜਾ ਸੰਸੀ, ਰਾਜਾ ਸੰਸੀ ਜੀ ਜੀ। ਅੱਛਾ ਜੀ, ਤੁਹਾਡੇ ਤੁਹਾਡੇ ਅੱਛਾ ਜੀ, ਹੂੰ ਜੀ, ਸੁਪਰਵਾਈਜ਼ਰ ਬਣ, ਵਾਹ ਜੀ, ਧੰਨਵਾਦ। ਹੈ ਜੀ। ਨਹੀਂ ਨਹੀਂ, ਮੈਂ ਮੈਂ ਕੋਈ ਭਾਗਯ ਵਿਧਾਤਾ ਨਹੀਂ, ਉਹ ਤਾਂ ਪਰਮਾਤਮਾ ਹੈ। ਅਸੀਂ ਜਰੀਆ ਬਣ ਸਕਦੇ ਹਾਂ, ਰੋਟੀ ਤਾਂ ਪਰਮਾਤਮਾ ਨੇ ਦੇਣੀ ਹੈ, ਹੈ ਨਾ। ਬਹੁਤ ਬਹੁਤ ਧੰਨਵਾਦ। ਉਹਨਾਂ ਕੋ ਹੋਰ ਹੋਰ ਪੇਪਰ ਦੇ ਦਿਓ, ਗਾਹਾਂ ਵਾਲੀ ਵੀ ਵੱਡੀ ਨੌਕਰੀ ਮਿਲ ਜੂਗੀ। ਕਈਆਂ ਨੂੰ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ, ਚਾਰ ਚਾਰ ਵੀ ਮਿਲ ਗਏ, ਉਹਨਾਂ ਨੇ ਹੋਰ ਪੇਪਰ ਦਿੱਤੇ, ਉਹ ਪੁਰਾਣੀ ਨੌਕਰੀ ਛੱਡ ਕੇ ਗਾਹਾਂ ਚਲੇ ਗਏ, ਤਾਹਾਂ ਚਲੇ। ਦੇਖ, ਮਿਹਰਬਾਨੀ, ਮਿਹਰਬਾਨੀ। ਸੋ ਪਾਣੀ ਪੀ, ਕੋਈ ਨਹੀਂ, ਪਿੱਛੇ ਆਪਣੇ ਐਂਬੂਲੈਂਸ ਵਗੈਰਾ ਹੋਊਗੀ, ਉਹ 'ਚ ਦਵਾ ਕੋਈ ਹੈ ਨਾ, ਦਵਾਈ ਦਵਾਈ, ਗਰਮੀ ਹੈ ਨਾ, ਗਰਮੀ ਕਰ ਕੋਈ ਨਹੀਂ, ਪੁਲਿਸ ਵਾਲਾ ਹੀ ਮੁੰਡਾ ਆਪਣਾ ਡਿਊਟੀ ਤੇ ਬੈਠ ਜਾ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਮੈਂ ਕੋਈ ਇਹ ਨਹੀਂ ਕਿ ਮੈਂ ਕੋਈ ਵੋਟ ਬੈਂਕ ਸਮਝਦਾ ਤੁਹਾਨੂੰ ਕਿ ਜੀ ਫਿਰ ਵੋਟਾਂ ਪਾਉਣਗੇ, ਕੋਈ ਵੋਟਾਂ ਤਾਂ ਨੇੜੇ ਹੈ ਹੀ ਨਹੀਂ ਹੁਣ।
ਵੋਟਾਂ ਤਾਂ ਅਜੇ ਪੌਣੇ ਦੋ ਸਾਲ ਪਏ ਨੇ ਜੀ, ਨਹੀਂ ਤਾਂ ਇਹ ਕੰਮ ਉਹ ਆਖਰੀ ਛੇ ਮਹੀਨਿਆਂ 'ਚ ਕਰਦੇ ਨੇ। ਕਹਿੰਦੇ ਲੋਕਾਂ ਦੇ ਯਾਦ ਰਹਿ ਜਾਂਦੇ ਨੇ ਉਹ ਆਖਰੀ ਛੇ ਮਹੀਨੇ ਵਾਲੇ ਕੰਮ। ਉਹਨਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਸਾਰਾ ਕੁਝ ਯਾਦ ਰਹਿ ਜਾਂਦਾ ਹੈ, ਲੋਕ ਐ ਨਹੀਂ ਭੁੱਲਦੇ ਛੇਤੀ। ਸੱਥਾਂ ਜਿਹੜੀਆਂ ਗੱਲਾਂ ਚੱਲਦੀਆਂ। ਸੋ ਜਿੰਨੇ ਵੀ ਹੈਂਡੀਕੈਪ ਨੇ ਉਹਨਾਂ ਦਾ ਵੀ ਵੱਡੀ ਰਾਹਤ ਮਿਲੀ ਹੈ। ਵੀਹ ਸਾਲ ਪੁਰਾਣੇ ਕਰਜ਼ੇ ਸੀ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਜਿਹੜੇ ਸੀ ਨਾ, ਵੀਹ ਸਾਲ ਪੁਰਾਣੇ। ਅੱਛਾ, ਇੱਕ ਹੋਰ ਮੈਂ ਇੱਕ ਗੱਲ ਮੈਂ ਤੁਹਾਨੂੰ ਵਧਾਈ ਵੀ ਦੇਵਾਂਗਾ, ਚੁਰਾਸੀ ਪਰਸੈਂਟ ਰਿਕਵਰੀ ਰੇਟ ਹੈ ਵੀ ਜਿਨ੍ਹਾਂ ਨੇ ਕਰਜ਼ੇ ਲਏ ਚੁਰਾਸੀ ਪਰਸੈਂਟ ਨੇ ਮੋੜ ਤੇ। ਇਸ ਗੱਲ ਦੀ ਵੀ ਬਹੁਤ, ਇਹ ਸਾਰਿਆਂ ਤੋਂ, ਸਾਰਿਆਂ ਸੰਸਥਾਵਾਂ ਤੋਂ ਵੱਧ ਰਿਕਵਰੀ ਰੇਟ ਹੈ। ਪਰ ਜਿਹੜੇ ਸੋਲਾਂ ਰਹਿ ਗਏ ਉਹ ਤਾਂ ਫਿਰ ਪਤਾ ਕੀ ਹੈ, ਜਾਂ ਤਾਂ ਕਬੀਲਦਾਰੀ ਉੱਤੋਂ ਦੀ ਪੈ ਗਈ, ਜਾਂ ਫਿਰ ਕੋਈ ਇਹੋ ਜਿਹਾ ਰੱਬ ਨੇ ਕੋਈ ਇਹੋ ਜਿਹੀ ਭਾਣਾ ਵਰਤ ਗਿਆ ਘਰੇ ਕਿ ਕਮਾਊ ਹੀ ਜਿਹੜਾ ਸੀਗਾ, ਕੋਈ ਐਕਸੀਡੈਂਟ ਹੋ ਗਿਆ ਜਾਂ ਬਿਮਾਰੀ ਹੋ ਗਈ ਕੋਈ, ਉਹ ਉਹ ਰਹਿ ਗਏ, ਉਹਨਾਂ ਦੇ ਅਸੀਂ ਮਾਫ ਕਰਤੇ। ਬਾਕੀ ਤੁਸੀਂ ਦੇਤੇ। ਜੇ ਕਿਤੇ ਉਹ ਉਹਨਾਂ ਦਾ ਵੀ ਕੰਮ ਕਿਤੇ ਚੱਲਦਾ ਵਧੀਆ ਹੁੰਦਾ, ਉਹ ਵੀ ਮੋੜ ਦਿੰਦੇ ਪੈਸੇ। ਸੋ ਇਸ ਇਸ ਗੱਲ ਲਈ ਮੈਂ ਤੁਹਾਨੂੰ ਕਹੂੰਗਾ ਕਿ ਮਾਫੀ ਨਹੀਂ ਹੈਗੀ, ਸਨਮਾਨਿਤ ਹੀ ਕੀਤਾ ਤੁਹਾਨੂੰ ਕਿ ਕੋਈ ਗੱਲ ਨਹੀਂ। ਕਈ ਵਾਰੀ ਜਿਹੜਾ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਹੁੰਦਾ, ਹੋ ਜਾਂਦਾ ਇਦਾਂ ਦਾ ਕੰਮ। ਕਦੋਂ ਉਦੋਂ ਫਿਰ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਸਰਕਾਰਾਂ ਉਦੋਂ ਹੀ ਉਦੋਂ ਹੀ ਕੰਮ ਆਉਂਦੇ ਨੇ। ਗੱਡੀ ਲੀਹ ਤੇ ਚੜ ਜਾਂਦੀ ਹੈ ਕਬੀਲਦਾਰੀ ਦੀ, ਫਿਰ ਅਗਲਾ ਕਹਿੰਦਾ ਵੀ ਹੁਣ ਕੀ ਹੈ, ਹੁਣ ਫਿਕਰ ਹੈ ਵੀ ਯਾਰ ਮੋੜ ਸਕਦੇ ਨਹੀਂ ਪਰ ਕਰਜ਼ਾ ਹੈਗਾ ਸਾਡੇ ਸਿਰ ਕਰਕੇ। ਤੁਹਾਨੂੰ ਜਿਹੜੇ ਪੀਐਸਸੀ ਸੀਐਫਸੀ ਦੇ ਜਿਹੜੇ ਕਮਿਸ਼ਨ ਨੇ, ਜਿਹੜੇ ਉਹਦੇ ਜਿਹੜੇ ਜ਼ਿਲ੍ਹਾ ਮੈਨੇਜਰ ਨੇ, ਉਹ ਸਾਰੇ ਨੋ ਡਿਊ ਤੁਹਾਨੂੰ ਸਾਰੇ ਸਰਟੀਫਿਕੇਟ ਸੰਤਾਲੀ ਸੌ ਸਤਾਰਾਂ ਜੋ ਕੁਛ ਤਾਂ ਅੱਜ ਚਲੋ ਪੰਜ ਸੱਤ ਦਸ ਦਿੱਤੇ ਤੇ ਬਾਕੀ ਤੁਹਾਨੂੰ ਉੱਥੋਂ ਮਿਲ ਜਾਣਗੇ, ਤਾਂ ਕਿ ਤੁਸੀਂ ਬੇਫਿਕਰੀ ਦੀ ਜ਼ਿੰਦਗੀ ਜਾਂ ਕੋਈ ਆਪਣੇ ਆਪ ਨੂੰ ਡਿਫਾਲਟਰਾਂ ਦੀ ਲਿਸਟ 'ਚ ਨਾ ਮੰਨੋ, ਮਾਣ ਇੱਜ਼ਤ ਦੀ ਜ਼ਿੰਦਗੀ ਤੁਸੀਂ ਜਿਉ, ਸੈਲਫ ਰਿਸਪੈਕਟ। ਸਤਿ ਸ੍ਰੀ ਅਕਾਲ। ਸੋ ਅਸੀਂ ਵਾਅਦਾ ਵੀ ਕੀਤਾ ਸੀਗਾ ਕਿ ਅਸੀਂ ਮਾਫ ਕਰਾਂਗੇ। ਬਜਟ ਸਪੀਚ ਦੇ ਵਿੱਚ ਵਿੱਤ ਮੰਤਰੀ ਸਾਹਿਬ ਨੇ ਬੋਲਿਆ ਸੀ। ਸੋ ਅਸੀਂ ਜੋ ਕਹਿੰਦੇ ਹਾਂ ਉਹੀ ਕਰਦੇ ਹਾਂ ਜੀ। ਜਿਹੜੀ ਗੱਲ ਅਸੀਂ ਕਰ ਨਹੀਂ ਸਕਦੇ ਕਹਿੰਦੇ ਹੀ ਨਹੀਂ। ਪੰਜ ਕੰਮ ਕਹਿ ਦੋ, ਚਾਰ ਕਰ ਦੋ, ਲੋਕ ਕਹਿਣਗੇ ਯਾਰ ਪੂਰੇ ਨਹੀਂ ਕੀਤੇ ਵਾਅਦੇ। ਚਾਰ ਕਹਿ ਕੇ ਪੰਜ ਕਰ ਦੋ, ਲੋਕ ਕਹਿਣਗੇ ਯਾਰ ਦੇਖ ਲੈ ਆਹ ਆਹ ਗੱਲ ਆਪਾਂ ਨੂੰ ਕੀਤੀ ਵੀ ਨਹੀਂ ਸੀ ਪਰ ਫੇਰ ਵੀ ਕਰਤੀ। ਉਹ ਕਹਿੰਦਾ ਕਿ ਅੱਗ ਵੀ ਵਿੱਤੋਂ ਬਹੁਤੀ ਦਿੱਤੀ, ਫਿਰ ਵੀ ਭਾਂਡੇ ਪਿੱਲੇ ਰਹੇ।
ਅੱਗ ਵੀ ਵਿੱਤੋਂ ਬਹੁਤੀ ਦਿੱਤੀ, ਫੇਰ ਵੀ ਭਾਂਡੇ ਪਿੱਲੇ ਰਹੇ। ਹਾੜ ਦੀਆਂ ਧੁੱਪਾਂ ਵਿੱਚ ਵੀ ਮਜ਼ਦੂਰ ਦੇ ਲੀੜੇ ਗਿੱਲੇ ਰਹੇ। ਹਾੜ ਦੀਆਂ ਧੁੱਪਾਂ ਵਿੱਚ ਵੀ ਮਜ਼ਦੂਰ ਦੇ ਲੀੜੇ ਗਿੱਲੇ ਰਹੇ। ਦੋਸ਼ ਨਾ ਦੇਵੋ ਝੱਖੜਾਂ ਨੂੰ, ਸਿਰ ਤੋਂ ਉੱਡੇ ਤੰਬੂਆਂ ਦਾ। ਕਿੱਲੇ ਠੀਕ ਨਹੀਂ ਠੋਕੇ ਹੋਣੇ ਜਾਂ ਫਿਰ ਰੱਸੇ ਢਿੱਲੇ ਰਹੇ। ਸੋ ਕੋਈ ਨਾ ਕੋਈ ਰਹਿ ਗਈ ਹੋਣੀ ਕਮੀ ਕਿ ਜਿਹੜਾ ਕਰਜ਼ਾ ਮੋੜ ਨਹੀਂ ਸਕੇ, ਪਰ ਸਰਕਾਰਾਂ ਇਸੇ ਕੰਮ ਵਾਸਤੇ ਹੁੰਦੀਆਂ ਨੇ ਕਿ ਉਹ ਵੱਡਿਆਂ ਵੱਡਿਆਂ ਤਾਂ ਮਾਫ ਕਰ ਦਿੰਦੇ, ਕਰੋੜਾਂ ਅਰਬਾਂ ਰੁਪਇਆ ਮਾਫ ਕਰਤਾ ਜੀ ਉਹਨਾਂ ਦਾ, ਉਦਯੋਗਪਤੀਆਂ ਦਾ। ਜਦੋਂ ਆਮ ਲੋਕਾਂ ਦੀ ਵਾਰੀ ਆਉਂਦੀ ਹੈ, ਕਹਿੰਦੇ ਨਾ ਜੀ ਬਜਟ ਹੈ ਨਹੀਂ, ਉਦੋਂ ਬਜਟ ਆ ਜਾਂਦਾ ਮੂਹਰੇ। ਸਾਡਾ ਬਜਟ ਹੀ ਲੋਕਾਂ ਵਾਸਤੇ ਹੈ। ਸਾਡਾ ਤਾਂ ਬਜਟ ਹੀ ਲੋਕਾਂ ਵਾਸਤੇ ਹੈ। ਬਜਟ ਲੋਕ ਹੀ ਬਣਾਉਂਦੇ ਨੇ, ਤੁਸੀਂ ਤੁਸੀਂ ਪੈਸੇ ਦਿੰਦੇ ਹੋ ਸਾਰੇ, ਟੈਕਸ ਤੁਸੀਂ ਦਿੰਦੇ ਹੋ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਆਇਆ ਕਿ ਤੁਸੀਂ ਹੱਕਦਾਰ ਹੋ ਇਸ ਚੀਜ਼ ਦੇ, ਨਾਟ ਕੋਈ ਕੋਈ ਅਸੀਂ ਤੁਹਾਡੇ ਤੇ ਅਹਿਸਾਨ ਨਹੀਂ ਕੀਤਾ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਗਰੀਬੀਆਂ ਵਿਹੜਿਆਂ 'ਚ ਰਹਿੰਦੀਆਂ ਨੇ। ਮਾਫ ਉਹ ਅੰਬਾਨੀਆਂ ਅਡਾਨੀਆਂ ਨੂੰ ਪੈਸੇ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ ਕੋਈ ਪੁੱਛਦਾ ਨਹੀਂ, ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ। ਉਹਨਾਂ ਦਾ ਵੀ ਤੂੰ ਹੀ ਰੱਬ ਐ, ਮੈਨੂੰ ਜਵਾਬ ਤਾਂ ਦੇ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਗਰੀਬ ਦੀ ਕਾਹਦੀ ਦੀਵਾਲੀ ਹੈ ਜੀ? ਉਹਦਾ ਜੇ ਦਿਹਾੜੀ ਤੇ ਜਾਊਗਾ ਤਾਂ ਰੋਟੀ ਪੱਕੂਗੀ, ਨਹੀਂ ਤਾਂ ਰੋਟੀ ਨਹੀਂ ਪੱਕਣੀ। ਉਸੇ ਦਿਨ ਹੀ ਕਮਾਉਣਾ, ਉਸੇ ਦਿਨ ਹੀ ਖਾਣਾ। ਸੋ ਅਸੀਂ ਤੁਹਾਡੇ ਨਾਲ ਖੜਾਂਗੇ, ਬਿਲਕੁਲ ਨਾਲ ਖੜਾਂਗੇ। ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ, ਅਫਸਰ ਬਣਾਵਾਂਗੇ। ਆ ਜਿਹੜੀਆਂ ਸਦੀਆਂ ਤੋਂ ਚੱਲੀਆਂ ਆ ਰਹੀਆਂ ਜਿੱਲਤਾਂ ਕਿੱਲਤਾਂ, ਇਹਨਾਂ ਨੂੰ ਖਤਮ ਕਰਾਂਗੇ। ਤੇ ਅਸੀਂ ਤਾਂ ਹੁਣ ਸਾਰ ਸਭ ਤੋਂ ਪਹਿਲਾਂ ਫੈਸਲਾ ਕੀਤਾ ਸੀ ਵੀ ਦਫ਼ਤਰਾਂ, ਸਰਕਾਰੀ ਦਫ਼ਤਰਾਂ 'ਚ ਮੇਰੀ ਫੋਟੋ ਨਹੀਂ ਲੱਗੂਗੀ, ਬਾਬਾ ਸਾਹਿਬ ਅੰਬੇਦਕਰ ਦੀ ਲੱਗੂ, ਸ਼ਹੀਦ ਆਜ਼ਮ ਭਗਤ ਸਿੰਘ ਦੀ ਲੱਗੂਗੀ, ਬਸ ਹੋਰ ਕਿਸੇ ਦੀ ਨਹੀਂ ਲੱਗਣੀ। ਇੱਕ ਨੇ ਆਜ਼ਾਦੀ ਲੈ ਕੇ ਦਿੱਤੀ, ਇੱਕ ਨੇ ਆਜ਼ਾਦ ਭਾਰਤ ਦਾ ਸੰਵਿਧਾਨ ਲਿਖਿਆ, ਜਿਹਦੇ ਕਰਕੇ ਉਹ ਕੁਰਸੀਆਂ ਤੇ ਬੈਠੇ ਆ।